ਕਿਸਾਨ ਵੀਰ ਕਾਲ, ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅਸੀਂ ਇਹ Pusa Basmati ਅਠਾਰਾਂ ਛਿਆਸੀ Basmati ਲਾਈ ਹੈ, ਜਿਹੜੀ ਚੌਦਾਂ ਸੌ ਇੱਕ ਦਾ ਸੋਧਿਆ ਹੋਇਆ ਰੂਪ ਹੈ। ਇਹ ਜਿਹੜੀ Basmati ਹੈ, ਇਹਦੇ 'ਚ ਨੈਕ ਬਲਾਸਟ, ਘੰਡੀ ਤੋੜ ਤੇ ਝੁਲਸ ਰੋਗ ਆ ਜਿਹੜਾ ਉਹ ਆਉਂਦਾ ਨਹੀਂ, ਦੋਨੇ ਤਰ੍ਹਾਂ ਦੇ ਜੀਨ ਇਹਦੇ 'ਚ ਪਾਏ ਨੇ। ਤੇ ਕਿਸਾਨ ਵੀਰ ਇਸ ਵੈਰਾਈਟੀ ਨੂੰ ਮੁੱਛਲ ਦੇ ਨਾਂ ਨਾਲ ਵੀ ਬੁਲਾਉਂਦੇ ਨੇ। ਤੇ ਕਿਸਾਨ ਵੀਰੋ, ਇਸ ਵੇਲੇ ਜਿਹੜੀ ਸ਼ੀਥ ਬਲਾਈਟ ਆ ਉਹ ਬੜੀ ਤੇਜ਼ੀ ਨਾਲ ਖੇਤਾਂ ਦੇ ਵਿੱਚ ਫੈਲ ਰਹੀ ਹੈ। ਤੇ ਸ਼ੀਥ ਬਲਾਈਟ ਨੂੰ ਜਿਹੜਾ ਮੈਂ ਸਮਝਦਾ ਵੀ ਮੇਨ ਇਹਦਾ ਸੋਰਸ ਹੈ ਪੈਦਾ ਹੋਣ ਦਾ, ਉਹ ਕੱਖ ਨੇ ਜਿਹੜੇ ਸਾਡੇ ਖੇਤਾਂ ਦੇ ਆਲੇ ਦੁਆਲੇ ਨਾ ਘਾਹ ਏ, ਇਹਨੂੰ ਸਾਨੂੰ ਸਾਫ਼ ਕਰ ਲੈਣਾ ਚਾਹੀਦਾ ਕਿਸਾਨ ਵੀਰੋ। ਜਿਹੜਾ ਇਹ ਘਾਹ ਏ ਤਕਰੀਬਨ ਸਾਡੇ ਬੰਨਿਆਂ ਦੇ ਉੱਤੇ, ਸੜਕਾਂ ਦੇ ਨਾਲ ਨਾਲ, ਪਹੀਆਂ ਦੇ ਨਾਲ ਨਾਲ, ਸੂਇਆਂ ਦੇ ਨਾਲ ਨਾਲ, ਨਹਿਰਾਂ ਦੇ, ਰੇਲਵੇ ਦੇ ਲਾਈਨਾਂ ਦੇ ਨਾਲ ਨਾਲ ਜਾਂ ਹੋਰ ਵੀ ਜਿਹੜੇ ਖਾਲੀ ਜਗ੍ਹਾ ਪਈ ਆ, ਉੱਥੋਂ ਇਹ ਸ਼ੁਰੂ ਹੁੰਦੀ ਆ ਕਿਸਾਨ ਵੀਰੋ। ਇਸ ਕਰਕੇ ਸਾਨੂੰ ਇਹਦੇ ਤੇ ਆਲੇ ਦੁਆਲੇ ਨਦੀਨਾਂ ਨੂੰ ਕਾਬੂ ਕਰਨਾ, ਚਾਹੇ ਸਪਰੇਅ ਕਰਕੇ ਕਰੋ। ਜਿਹੜੇ ਕੱਖ ਜੀਰੀ ਦੇ ਨਾਲ ਨੇ, ਵਿੱਚ ਨੇ, ਉਹ ਸਾਨੂੰ ਲੇਬਰ ਤੋਂ ਸਾਫ਼ ਕਰਾ ਲੈਣੇ ਚਾਹੀਦੇ ਨੇ ਕਿਸਾਨ ਵੀਰੋ। ਪੰਜਾਬ ਐਗਰੀ ਯੂਨੀਵਰਸਿਟੀ ਤੇ ਆਈਆਰ ਨੇ ਬਹੁਤ ਸਾਰੀਆਂ ਦਵਾਈਆਂ ਨੇ ਜਿਹੜੀਆਂ ਸ਼ੀਥ ਬਲਾਈਟ ਲਈ ਰਿਕਮੈਂਡ ਨੇ। ਕਿਸੇ ਵੀ ਇੱਕ ਦਵਾਈ ਦਾ ਸਪਰੇਅ ਕਰਕੇ ਅਸੀਂ ਜਿਹੜੀ ਸ਼ੀਥ ਬਲਾਈਟ ਆ ਉਹਨੂੰ ਚੰਗੀ ਤਰ੍ਹਾਂ ਕਾਬੂ ਕਰ ਸਕਦੇ ਹਾਂ ਕਿਸਾਨ ਵੀਰੋ। ਪੰਦਰਾਂ ਦਿਨਾਂ ਬਾਅਦ ਇੱਕ ਸਪਰੇਅ ਆ ਜਿਹੜਾ ਉਹ ਦੁਬਾਰਾ ਰਿਪੀਟ ਕਰ ਲੈਣਾ ਚਾਹੀਦਾ, ਤੇ ਤਾਂ ਕਿ ਜਿਹੜੀ ਸ਼ੀਥ ਬਲਾਈਟ ਆ ਉਹਦਾ ਕਿਸਾਨ ਵੀਰੋ ਕਾਫੀ ਮਾੜਾ ਅਸਰ ਹੁੰਦਾ ਹੈ ਝਾੜ ਦੇ ਉੱਤੇ। ਤੇ ਸਭ ਤੋਂ ਮੈਂ ਸਮਝਦਾ ਜਿਹੜੀ ਮੇਨ ਪ੍ਰੋਬਲਮ ਇਸ ਵੇਲੇ ਹੈਗੀ ਆ ਉਹ ਸ਼ੀਥ ਬਲਾਈਟ ਦੀ ਆ ਖੇਤਾਂ ਦੇ ਵਿੱਚ, ਝੋਨੇ ਦੇ ਖੇਤਾਂ ਦੇ ਵਿੱਚ।